ਸੰਗਰੂਰ ਦੇ ਵਿੱਚ ਉਮੀਦ ਫਾਊਂਡੇਸ਼ਨ ਵੱਲੋਂ ਮਹਿਲਾਵਾਂ ਨੂੰ ਆਤਮ ਨਿਰਭਰ ਬਣਾਉਣ ਦੇ ਮੰਤਵ ਨਾਲ ਤਿੰਨ ਮਹਿਲਾਵਾਂ ਨੂੰ ਫੂਡ ਕਾਰਟ ਦਿੱਤੇ ਗਏ। ਦੱਸ ਦਈਏ ਕਿ ਉਮੀਦ ਫਾਊਂਡੇਸ਼ਨ ਸੰਗਰੂਰ ਦੇ ਵਿੱਚ ਸਮਾਜ ਭਲਾਈ ਦੇ ਕੰਮਾਂ ਦੇ ਨਾਲ-ਨਾਲ ਮਹਿਲਾਵਾਂ ਨੂੰ ਆਤਮ ਨਿਰਭਰ ਬਣਾਉਣ ਲਈ ਵੀ ਅਹਿਮ ਕੰਮ ਕਰ ਰਹੀ ਹੈ।
ਸੰਗਰੂਰ ਵਿੱਚ ਸਮਾਜ ਭਲਾਈ ਸੰਸਥਾ ਉਮੀਦ ਫਾਊਂਡੇਸ਼ਨ ਵੱਲੋਂ ਸੰਗਰੂਰ ਦੇ ਇਲਾਕੇ ਵਿੱਚ ਤਿੰਨ ਵੱਖ-ਵੱਖ ਮਹਿਲਾਵਾਂ ਦੀ ਚੋਣ ਕਰਕੇ ਉਹਨਾਂ ਨੂੰ ਫੂਡ ਕਾਰਟ ਦਿੱਤੇ ਗਏ। ਇਸ ਮੌਕੇ ਸੰਸਥਾ ਨਾਲ ਜੁੜੀਆਂ ਮਹਿਲਾਵਾਂ ਨੇ ਕਿਹਾ ਕਿ ਮਹਿਲਾਵਾਂ ਦੀ ਭਲਾਈ ਦੇ ਲਈ ਸੰਸਥਾ ਵੱਲੋਂ ਉਪਰਾਲੇ ਕੀਤੇ ਜਾਂਦੇ ਹਨ ਅਤੇ ਸਮੇਂ-ਸਮੇਂ ਤੇ ਉਹਨਾਂ ਨੂੰ ਵੱਖ-ਵੱਖ ਕੰਮਾਂ ਦੀ ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ। ਇਸ ਦੇ ਚੱਲਦੇ ਹੀ ਤਿੰਨ ਮਹਿਲਾਵਾਂ ਦੀ ਚੋਣ ਕਰਕੇ ਉਹਨਾਂ ਨੂੰ ਫੂਡ ਕਾਰਟ ਦਿੱਤੇ ਗਏ ਹਨ ਤਾਂ ਜੋ ਕਿ ਆਤਮ ਨਿਰਭਰ ਬਣ ਸਕਣ।
ਕੀ ਨਾਮ ਹੈ ਤੁਹਾਡਾ?
ਸੁਖਪਾਲ ਕੌਰ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਹਰੀਪੁਰ ਬਸਤੀ ਦੇ ਰਹਿਣ ਵਾਲੇ ਹਾਂ ਜੀ।
ਕੀ ਕੰਮ ਕਰਦੇ ਹੋ?
ਅਸੀਂ ਚਾਹ ਪਰੌਂਠੇ ਦਾ ਕੰਮ ਕਰਦੇ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਉਮੀਦ ਫਾਊਂਡੇਸ਼ਨ ਵੱਲੋਂ ਇੱਕ ਰੇਹੜੀ ਵਧੀਆ ਤਰੀਕੇ ਨਾਲ ਤਿਆਰ ਕਰਵਾ ਕੇ ਦਿੱਤੀ ਗਈ ਹੈ?
ਇਹਨਾਂ ਦਾ ਬਹੁਤ ਬਹੁਤ thanks ਹੋਵੇ ਜੀ, ਧੰਨਵਾਦ ਹੋਵੇ। ਸਾਨੂੰ ਭੈਣਾਂ ਦੀ ਉਮੀਦ ਸਾਡਾ ਗਰੁੱਪ ਬਣਿਆ ਹੋਇਆ ਜੀ, ਉਹਨਾਂ ਦਾ ਬਹੁਤ ਧੰਨਵਾਦ ਹੋਵੇ ਜੀ।
ਕੀ ਕੰਮ ਕਰਦੇ ਹੋ ਤੁਸੀਂ ਪਹਿਲਾਂ? ਕਿੱਥੇ ਕੰਮ ਕਰਦੇ ਸੀ?
ਅਸੀਂ ਚਾਹ ਪਰੌਂਠੇ ਦਾ ਕੰਮ ਕਰਦੇ ਹਾਂ ਜੀ। ਪਹਿਲਾਂ ਜੀ ਘਰ ਦਾ ਹੀ ਬਸ ਲੋਕਲ ਹੀ ਕੰਮ ਕਰਦੇ ਸੀ ਜੀ।
ਪਹਿਲਾਂ ਕਿਤੇ ਟੇਬਲ ਵਗੈਰਾ ਤੇ ਲਾਉਂਦੇ ਸੀ ਕਿ ਰੇਹੜੀ ਸੀ?
ਹਾਂ, ਟੇਬਲ ਵਗੈਰਾ ਜੀ ਲਾਉਂਦੇ ਸੀ ਜੀ ਰੇਹੜੀ। 3 ਮਹੀਨੇ ਹੋ ਗਏ ਜੀ ਸਾਨੂੰ ਕੰਮ ਸ਼ੁਰੂ ਕਰੇ ਨੂੰ।
ਫਿਰ ਕਿਵੇਂ ਪਤਾ ਲੱਗਿਆ ਵੀ ਤੁਹਾਨੂੰ ਰੇਹੜੀ ਮਿਲ ਰਹੀ ਹੈ? ਕਿਵੇਂ ਸੁਨੇਹਾ ਲੱਗਿਆ?
ਅਸੀਂ ਗਰੁੱਪ ਦੇ ਤੌਰ ਤੇ ਜੀ, ਗਰੁੱਪ ਨਾਲ ਉਹ ਹੋਏ ਜੀ, ਐਡ ਹੋਏ ਜੀ। ਮੈਡਮ ਨੇ ਸਾਨੂੰ ਜੀ ਉਹ ਕਰਿਆ ਜੀ, ਧੰਨਵਾਦ ਕਰਿਆ ਸਾਡਾ ਜੀ। ਇਸ ਕਰਕੇ ਅਸੀਂ ਗਰੁੱਪ ਨਾਲ ਜੁੜੇ ਹਾਂ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੋਵੇ ਜੀ ਸਾਨੂੰ ਰੇਹੜੀ।
ਤੁਹਾਨੂੰ ਲੱਗਦਾ ਵੀ ਹੁਣ ਜਿਵੇਂ ਰੇਹੜੀ ਵਧੀਆ ਤਰੀਕੇ ਨਾਲ ਮਿਲ ਗਈ ਹੈ, ਕਾਰੋਬਾਰ ਦੇ ਵਿੱਚ ਵੀ ਵਾਧਾ ਹੋਵੇਗਾ?
ਹਾਂਜੀ, ਕੰਮਕਾਰ 'ਚ ਅਸੀਂ ਅੱਗੇ ਵਾਸਤੇ ਬਿਜ਼ਨਸ ਵਧੀਆ ਕਰਾਂਗੇ ਜੀ, ਕੰਮਕਾਰ ਵਧੀਆ ਚੱਲ।
ਪਹਿਲਾਂ ਕੀ ਬਣਾਉਂਦੇ ਸੀ, ਹੁਣ ਕੀ ਨਾਲ ਹੋਰ ਜ਼ਿਆਦਾ ਵਧਾਉਂਗੇ?
ਹੁਣ ਅਸੀਂ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਦਾ ਜੀ ਕੰਮ ਹੋਰ ਕਰਾਂਗੇ ਜੀ, ਵਧੀਆ ਬਿਜ਼ਨਸ ਕਰਾਂਗੇ ਜੀ ਆਪਣਾ।
ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰਾਜਵਿੰਦਰ ਕੌਰ ਹੈ ਜੀ। ਮੈਂ ਸੋਸ਼ਲ ਵਿੰਗ ਜਿਹੜਾ ਹੈਗਾ ਆਪਣਾ ਉਮੀਦ ਸੰਸਥਾ ਦੇ ਥਰੂ ਔਰਤਾਂ ਦੀ ਭਲਾਈ ਦੇ ਲਈ ਸੈਲਫ ਹੈਲਪ ਗਰੁੱਪ ਬਣਾਏ ਜਾ ਰਹੇ ਨੇਗੇ, ਉਹਦਾ ਸਾਰਾ ਹੈਗਾ ਜਿਹੜਾ ਮੈਂ ਦੇਖ ਰਹੀ ਹਾਂਗੀ ਇੱਥੇ।
ਕੀ ਕਹਿਣਾ ਚਾਹੁੰਦੇ ਹੋ, ਅੱਜ ਫੂਡ ਕਾਰਟ ਦਿੱਤੀਆਂ ਜਾ ਰਹੀਆਂ ਤਿੰਨ ਨੇ, ਕਿੱਦਾਂ ਧਿਆਨ ਦੇ ਵਿੱਚ ਆਇਆ ਵੀ ਇਹ ਦਿੱਤੀਆਂ ਜਾਣ ਤਾਂ ਕਿ ਜਿਹੜੀ ਮਹਿਲਾਵਾਂ ਕੰਮ ਕਰ ਰਹੀਆਂ ਉਹਨਾਂ ਦੇ ਕੰਮ ਦੇ ਵਿੱਚ ਵਾਧਾ ਹੋ ਸਕੇ?
ਐਕਚੁਅਲੀ ਸਰ, ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈਗਾ, ਸਾਡੇ ਇੱਥੇ ਉਮੀਦ ਦੇ ਬੈਨਰ ਹੇਠ ਭੈਣਾਂ ਦੀ ਉਮੀਦ ਪ੍ਰੋਜੈਕਟ ਚੱਲ ਰਿਹਾ ਲੰਬੇ ਸਮੇਂ ਤੋਂ। ਸ਼੍ਰੀ ਅਰਵਿੰਦ ਖੰਨਾ ਜੀ ਦੀ ਅਗਵਾਈ ਦੇ ਵਿੱਚ ਪਿੰਡਾਂ ਦੇ ਵਿੱਚ ਜਾ ਕੇ ਸਾਡੀ ਪੂਰੀ ਟੀਮ ਹੈ ਜਿਹੜੀ ਉਮੀਦ ਦੀ ਕੰਮ ਕਰ ਰਹੀ ਹੈ, ਜਿਹਦੇ ਵਿੱਚ ਅਸੀਂ ਗਰੀਬ ਪਰਿਵਾਰ ਦੀਆਂ ਮਹਿਲਾਵਾਂ ਨੂੰ ਆਇਡੈਂਟੀਫਾਈ ਕਰਕੇ ਸੈਲਫ ਹੈਲਪ ਗਰੁੱਪ ਬਣਾਉਂਦੇ ਹਾਂ। ਇੱਕ ਇੱਕ ਗਰੁੱਪ ਦੇ ਵਿੱਚ 12 ਤੋਂ 15 ਲੇਡੀਜ਼ ਲਈਆਂ ਜਾਂਦੀਆਂ ਨੇ, ਬੈਂਕ ਲਿੰਕੇਜ ਕਰਵਾਈ ਜਾਂਦੀ ਹੈ ਉਹਨਾਂ ਦੀ। ਉਸ ਤੋਂ ਬਾਅਦ ਉਹਨਾਂ ਨੂੰ ਮੋਟੀਵੇਟ ਕੀਤਾ ਜਾਂਦਾ ਲਗਾਤਾਰ ਕਿ ਕਿਸੇ ਨਾ ਕਿਸੇ ਲਾਈਵਲੀਹੁੱਡ ਐਕਟੀਵਿਟੀਜ਼ ਦੇ ਨਾਲ ਜੁੜ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ, ਕਿਉਂਕਿ ਆਉਣ ਵਾਲਾ ਟਾਈਮ ਬਹੁਤ ਹੀ ਕ੍ਰਿਟੀਕਲ ਹੈ। ਇਕੱਲੇ ਪਰਿਵਾਰ ਦੇ ਇੱਕ ਮਰਦ ਦੇ ਕਮਾਉਣ ਨਾਲ ਘਰ ਨਹੀਂ ਚੱਲਣਾ, ਔਰਤ ਨੂੰ ਵਿੱਚ ਹਿੱਸਾ ਪਾਉਣਾ ਪੈਣਾ। ਉਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਜਿਹੜੀਆਂ ਔਰਤਾਂ ਇਸ ਕੁਕਿੰਗ ਦੇ ਵਿੱਚ ਮਾਹਰ ਸੀ, ਸਪੈਸ਼ਲੀ ਅਸੀਂ ਉਹਨਾਂ ਦਾ ਛੋਟੇ ਛੋਟੇ ਪੱਧਰ ਤੇ ਸਟਾਰਟਿੰਗ ਕਰਵਾਈ ਤਾਂ ਕਿ ਇਹ ਕਿਤੇ ਫੂਡ ਕਾਰਟ ਦੇਣ ਤੋਂ ਬਾਅਦ ਕਿਤੇ ਇਹਨੂੰ ਕਿਸੇ ਖੂੰਜੇ ਲਾ ਕੇ ਨਾ ਖੜਾ ਦੇਣ, ਕਿਤੇ ਇਹ ਨਾ ਹੋਵੇ ਕਿ ਸਾਡਾ ਇਹ ਦਿੱਤਾ ਹੋਇਆ ਉਪਰਾਲਾ ਵੀ ਫੇਲ ਹੋ ਜੇ। ਅਸੀਂ ਉਹਨਾਂ ਨੂੰ ਦੇਖਿਆ, ਅਜ਼ਮਾਇਆ ਕਿ ਹਾਂ, ਪਿਛਲੇ 2-3 ਮੰਥ ਤੋਂ ਇੱਕ ਗਰੁੱਪ ਮੈਂਬਰ ਸਾਡੀ ਸਰਬਜੀਤ ਕੌਰ ਹੈਗੀ, 1.5 ਸਾਲ ਤੋਂ ਸਾਡੇ ਚੰਨੋ ਟੋਲ ਪਲਾਜ਼ਾ ਤੇ ਬੀਬੀ ਬਲਜੀਤ ਕੌਰ ਕੰਮ ਕਰ ਰਹੇ ਹੈ। ਸਰ, ਉਹ ਇੱਕ ਟੇਬਲ ਤੇ ਰੱਖਦੇ ਸੀ ਸਮਾਨ, ਉਹਨਾਂ ਕੋਲੇ ਇਸ ਤਰ੍ਹਾਂ ਦਾ ਸੋਰਸ ਨਹੀਂ ਸੀ। ਪਿੱਛੇ ਦੇਖਿਆ ਬਾਰਿਸ਼ ਦੇ ਦਿਨਾਂ ਦੇ ਵਿੱਚ ਉਹਨਾਂ ਦਾ ਕੰਮ ਠੱਪ ਹੋ ਗਿਆ ਤੇ ਘਰ ਦੇ ਵਿੱਚ ਜਿਹੜੀ ਕਮਾਈ ਉਹਨਾਂ ਦੀ ਹਰ ਰੋਜ਼ ਜਾਰੀ ਸੀ ਉਹ ਬੰਦ ਹੋ ਗਈ, ਜਿਸ ਦੇ ਕਾਰਨ ਅਸੀਂ ਫੂਡ ਕਾਰਟ ਦਾ ਜਿਹੜਾ ਹੈਗਾ ਖੰਨਾ ਸਾਹਿਬ ਨਾਲ ਡਿਸਕਸ਼ਨ ਕਰਨ ਤੋਂ ਬਾਅਦ ਸੁਝਾਅ ਸਾਹਿਬ ਦਾ ਹੀ ਸੀਗਾ ਕਿ ਇਸ ਤਰ੍ਹਾਂ ਦਾ ਜਿਹੜਾ ਹੈਗਾ ਸਾਨੂੰ ਕਰਨਾ ਚਾਹੀਦਾ ਹੈ, ਕਿਉਂਕਿ ਪੈਸੇ ਨਾਲ ਕੀਤੀ ਗਈ ਮਦਦ ਬੰਦੇ ਨੂੰ ਹੈਂਡੀਕੈਪਡ ਬਣਾ ਦਿੰਦੀ ਹੈ, ਪਰ ਜਦੋਂ ਅਸੀਂ ਕੋਈ ਸੋਰਸ ਕ੍ਰੀਏਟ ਕਰਕੇ ਐਗਜ਼ਾਮਪਲ ਦਿੰਦੇ ਹਾਂ ਸੁਸਾਇਟੀ ਨੂੰ ਤਾਂ ਇਹਦੇ ਨਾਲ ਹੋਰ ਔਰਤਾਂ ਨੂੰ ਵੀ ਉਤਸ਼ਾਹ ਮਿਲੇਗਾ ਤੇ ਆਉਣ ਵਾਲੇ ਦਿਨਾਂ ਵਿੱਚ ਅੱਗੇ ਆ ਕੇ ਹੋਰ ਉਹ ਵੀ ਆਪਣੇ ਲਾਈਵਲੀਹੁੱਡ ਐਕਟੀਵਿਟੀਜ਼ ਨੂੰ ਜਨਰੇਟ ਕਰਨਗੇ।
ਕੀ ਨਾਮ ਹੈ ਜੀ?
ਬਲਜੀਤ ਕੌਰ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਅਸੀਂ ਚਾਹ ਪਰੌਂਠੇ ਦਾ ਕੰਮ ਕਰਦੇ ਸੀ ਪਕੌੜਿਆਂ ਦੇ ਨਾਲ ਜੀ।
ਕਿਹੜੀ ਜਗ੍ਹਾ ਤੇ?
ਘਰਾਚੋਂ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ, ਫੂਡ ਕਾਰਟ ਦਿੱਤੀ ਗਈ ਹੈ ਉਮੀਦ
ਬਹੁਤ ਧੰਨਵਾਦ ਕਰਦੇ ਹਾਂ ਜੀ ਖੰਨਾ ਸਾਹਿਬ ਦਾ ਅਸੀਂ, ਜਿਹਨਾਂ ਸਾਨੂੰ ਗਰੁੱਪ ਨਾਲ ਜੋੜ ਕੇ ਤੱਕ ਲਿਆਂਦਾ। ਅਸੀਂ ਗਾਹਾਂ ਦਾ ਕੰਮ ਵਧਾਉਣਾ ਚਾਹੁੰਦੇ ਹਾਂ ਜੀ।
ਤੁਹਾਨੂੰ ਲੱਗਦਾ ਵੀ ਪਹਿਲਾਂ ਕਿੱਥੇ ਕੰਮ ਕਰਦੇ ਸੀ ਤੁਸੀਂ?
ਅਸੀਂ ਪਹਿਲਾਂ ਘਰਾਚੋਂ ਕਰਦੇ ਜੀ।
ਟੇਬਲ ਤੇ?
ਹਾਂਜੀ, ਟੇਬਲ ਤੇ ਕਰਦੇ ਸੀ।
ਕੀ ਕੀ ਲਾਉਂਦੇ ਸੀ ਟੇਬਲ ਤੇ?
ਅਸੀਂ ਚਾਹ ਪਰੌਂਠਾ ਜੀ, ਪਕੌੜੇ।
ਤੇ ਹੁਣ ਕੰਮ ਵਧਾਇਆ ਜਾਵੇ?
ਹਾਂਜੀ, ਕੰਮ ਵਧਾਇਆ ਜਾਊਗਾ ਸਾਡਾ ਜੀ। ਹੁਣ ਅਸੀਂ ਚਿਕਨ ਦਾ ਕੰਮ ਕਰਾਂਗੇ ਸਰਦੀ 'ਚ, ਤੇ ਗਰਮੀ 'ਚ ਅਸੀਂ ਚਾਹ ਪਰੌਂਠਾ ਰੱਖਦੇ ਹਾਂ, ਹੁਣ ਚਿਕਨ ਦਾ ਕੰਮ ਕਰਾਂਗੇ।
ਤੁਹਾਨੂੰ ਲੱਗਦਾ ਵੀ ਜਦੋਂ ਹੁਣ ਬਰਸਾਤ ਦੇ ਮੌਸਮ ਆਉਂਦੇ ਸੀ ਤਾਂ ਜੇ ਬਾਹਰ ਟੇਬਲ ਆਉਂਦੇ ਸੀ ਦਿੱਕਤ ਆਉਂਦੀ ਸੀ, ਹੁਣ ਠੀਕ ਰਹੇਗਾ?
ਹਾਂਜੀ, ਹੁਣ ਬਹੁਤ ਠੀਕ ਰਹੂਗਾ ਜੀ। ਧੰਨਵਾਦ।